ਤੁਸੀਂ ਜੁੜੇ ਹੋ ਕਲੰਦਰ ਪੋਸਟ ਨਿਊਜ਼ ਨਾਲ ਇਸ ਟਾਈਮ ਖੜੇ ਆ ਜੀ ਕਰਤਾਰਪੁਰ ਕੋਡ ਰਿਟਰਨਲ ਤੇ ਜਿੱਥੇ ਸ਼੍ਰੋਮਿਕ ਆਲ ਦਲ ਦੇ ਪ੍ਰਧਾਨ ਸਰਦਾਰ ਸੁਖਵੀਰ ਸਿੰਘ ਜੀ ਬਾਦਲ ਪਹੁੰਚ ਰਹੇ ਨੇ ਹੜ੍ਹ ਪ੍ਰਭਾਵਿਤ ਖੇਤਰਾਂ ਦਾ ਜਾਇਜ਼ਾ ਲੈਣ ਵਾਸਤੇ ਉਹਨਾਂ ਨਾਲ ਗੱਲਬਾਤ ਵੀ ਕਰਾਉਂਦੇ ਆ ਤੇ ਕਿਸ ਹਿਸਾਬ ਦੇ ਪ੍ਰਬੰਧ ਇਹਨਾਂ ਵੱਲੋਂ ਜਸ ਕਰ ਲੋ ਬਣੀਰੋ ਕਲੰਦਰ ਪੋਸਟ ਨਿਊਜ਼ ਨਾਲ

दरियावान ने पिंड रोड दते है अरदास बेनती करते हैं गुरु महाराज लोगों दान बच जा बच्चों की जाना बच जावर दान बच जा कि बारिश रुक रुक जाती है तो आकसान खून जगह वह घट सकता है सो अज तक अरदस बेनती करने वास्तव करतारपुर साहब कोरिडोर सामने गुरु घर है ਇਰਦਾਸ ਬੇਨਤੀ ਕਰਵਾਸੀ ਆ ਜਿੱਥੇ ਜਿੱਥੇ ਸਰਕਾਰ ਆਉਂਦੀ ਆ ਸਾਡੀ ਸਰਕਾਰ ਆਉਂਦੀ ਆ ਤੇ ਜੇ ਤੁਸੀਂ ਬੰਨ੍ਹ ਨੇ ਜਿਹੜੇ ਲਗਾਤਾਰ ਟੁੱਟ ਜਾਂਦੇ ਨੇ ਅਗਰ ਤੁਹਾਡੀ ਸਰਕਾਰ ਕੋਲ ਵਿੱਚ ਵਿੱਚ ਆਉਂਦੀ ਆ ਤੇ ਕੀ ਤੁਸੀਂ ਇਹਦਾ ਇੱਕੋ ਹੀ ਇਲਾਜ ਹੈ ਪੱਕੇ ਕੰਕਰੀਟ ਦੇ ਆਪਾਂ ਨੂੰ ਪੂਰੀ ਬੰਨ੍ਹ ਬਣਾਉਣੇ ਪੈਣੇ ਆ ਆ ਕੱਚੇ ਬੰਨ੍ਹ ਹਰ ਸਾਲ ਟੁੱਟ ਜਾਂਦੀ ਆ ਪਰ ਇੱਕ ਜਿਹੜਾ ਨੁਕਸਾਨ ਜਿਹੜਾ ਵੱਡਾ ਹੋਇਆ ਉਹ ਨਿਲਾਕੀ ਕਰਕੇ ਹੋਇਆ ਤੇ ਮਧਪੁਰ ਦਾ ਟਾਈਮ ਆ ਪਿਛਲੇ 3-4 ਮਹੀਨਿਆਂ ਤੋਂ ਅਫਸਰ ਕਿ ਲਿਖ ਕੇ ਦੇ ਗਏ ਸਰਕਾਰ ਨੂੰ ਕਿ ਕਮਜ਼ੋਰ ਹੋਇਆ ਹੈ ਇਹਦਾ ਸਾਨੂੰ ਪੈਸੇ ਦਿਓ ਤਗੜੇ ਕਰਨ ਵਾਸਤੇ ਇਹਨੂੰ ਸਟਰੈਂਥਨ ਕਰਨ ਵਾਸਤੇ ਸਰਕਾਰ ਨੇ ਪੈਸੇ ਨਹੀਂ ਭੇਜੇ ਤੇ ਦੇਖੋ ਅੱਜ ਸਾਰਾ ਡੈਮ ਟੁੱਟ ਗਿਆ ਤੇ ਸਾਰਾ ਪਾਣੀ ਇੱਥੇ ਆ ਗਿਆ ਉਵੇਂ ਜਿੰਨੇ ਸੇਮ ਨਾਲੇ ਆ ਜਿੰਨੇ ਦਰਿਆ ਇਹਨਾਂ ਦੀ ਹਰ ਸਾਲ ਵੱਡੇ ਬਾਦਲ ਸਾਹਿਬ ਜਦ ਹੁੰਦੇ ਸੀ ਸਫਾਈ ਕਰਾਉਂਦੇ ਹੁੰਦੇ ਸੀ 4 ਮਹੀਨੇ ਬਰਸਾਤਾਂ ਤੋਂ ਪਹਿਲੇ ਤੇ ਜਿੰਨੇ ਬੰਦ ਕਮਜ਼ੋਰ ਸਾਰੇ ਪੱਕੀ ਕਰ ਦਿੰਦੇ ਸੀ ਪਰ ਇਹਨਾਂ ਨੇ ਇਹਨੇ 4 ਸਾਲਾਂ ਚ 1 ਰੁਪਿਆ ਨਹੀਂ ਖਰਚਿਆ ਬੰਧਨ ਪੱਕੇ ਕਰਨ ਵਾਸਤੇ ਤੇ ਸਫਾਈ ਕਰਨ ਵਾਸਤੇ ਜਿਹਦੇ ਕਰਕੇ ਅੱਜ ਦੇਖ ਲਓ ਕਿੰਨਾ ਵੱਡਾ ਨੁਕਸਾਨ ਹੋਇਆ ਕੇਂਦਰ ਸਰਕਾਰ ਆ ਨਲਾਕੀ ਹੈ ਕੇਂਦਰ ਸਰਕਾਰ ਮੈਂ ਮੈਂ ਅੱਜ ਦੇਖੋ ਆ ਤਾਂ ਜਿੱਦ ਫੜੀ ਫਿਟਾ ਹੈ ਪੰਜਾਬ ਦਾ ਮੁੱਖ ਮੰਤਰੀ ਆ ਤਾਂ ਸੈਂਟਰ ਨੂੰ ਅਪੀਲ ਨਹੀਂ ਕਰ ਰਿਹਾ ਮੈਂ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੂੰ ਫੀਲ ਕਰਦਾ ਹੈ ਕਿ ਬਹੁਤ ਵੱਡਾ ਨੁਕਸਾਨ ਪੰਜਾਬ ਦੇ ਕਿਸਾਨੀ ਤੇ ਗਰੀਬ ਦਾ ਹੋਇਆ ਪਿੰਡਾਂ ਦੇ ਪਿੰਡ ਰੁੜ ਗਏ ਆ ਆਈ ਕਿਸਾਨਾਂ ਨੇ ਦੇਸ਼ ਦਾ ਧਿਰ ਪੜਿਆ ਆਈ ਕਿਸਾਨਾਂ ਨੇ ਪੂਰੇ ਦੇਸ਼ ਨੂੰ ਅੰਨ ਦੇ ਕੇ ਲੋਕਾਂ ਦੀ ਉਸ ਟਾਈਮ ਮਦਦ ਕੀਤੀ ਜਦੋਂ ਅੰਨ ਦੀ ਕਮੀ ਸੀ ਅੱਜ ਉਸ ਉਹ ਕਿਸਾਨਾਂ ਨੂੰ ਲੋੜ ਥੋੜੀ ਹੈ ਤੇ ਮੈਂ ਬੇਨਤੀ ਕਰਦਾ ਪ੍ਰਧਾਨ ਮੰਤਰੀ ਨੂੰ ਕੋਈ ਸਪੈਸ਼ਲ ਪੈਕੇਜ ਦੇ ਕੇ ਘੱਟੋ ਘੱਟ 10-10000 ਕਰੋੜ ਦੇ ਕੇ ਇੱਥੇ ਦੇਣ ਜਿਹਦੇ ਕਰਕੇ ਆਪਾਂ ਘੱਟੋ ਘੱਟ ਲੱਖ ਰੁਪਿਆ ਕਿੱਲਾ ਤੋ ਮੁਆਵਜ਼ਾ ਮਿਲ ਜੇ ਤੇ ਬੰਦਾਂ ਵਾਸਤੇ ਜਾਂ ਹੋਰ ਜੀ ਚੀਜ਼ਾਂ ਵਾਸਤੇ ਉਹ ਪੈਸਾ ਅਸੀਂ ਵਰਤ ਕੇ ਤੇ ਆ ਬਚਾ ਸਕੀ ਲੋਕਾਂ ਕਦੋਂ ਸਰ ਬਿਮਾਰੀਆਂ ਬਹੁਤ ਫੈਲ ਰਹੀਆਂ ਨੇ ਖਾਸ ਤੌਰ ਤੇ ਜਿਹੜੇ ਸਿਹਤ ਸੁਵਿਧਾਵਾਂ ਦੀ ਗੱਲ ਕਰਦੀ ਸਰਕਾਰ ਬਿਮਾਰੀਆਂ ਫੈਲਨੀ ਸ਼ੁਰੂ ਹੋ ਚੁੱਕੀਆਂ ਨੇ ਐਕਚੁਅਲੀ ਕੀ ਹੈ ਮੈਂ ਰਾਹ ਚਾਉਂਦੇ ਆਉਂਦੇ ਮੈਨੂੰ ਟੈਲੀਫੋਨ ਬਹੁਤ ਆਏ ਹੈ ਪਿੰਡਾਂ ਵਿੱਚ ਪਸ਼ੂਆਂ ਬਹੁਤ ਪਸ਼ੂ ਮਰ ਗਏ ਆ ਉੱਥੇ ਲੋਕਾਂ ਪਸ਼ੂਆਂ ਤੋਂ ਬਿਮਾਰੀ ਹੋਰ ਅੱਗੇ ਫੈਲ ਰਹੀ ਹੈ ਲੋਕਾਂ ਵਿੱਚ ਤੇ ਕੋਈ ਸੁਵਿਧਾ ਨਹੀਂ ਹੈ ਤਾਂ ਹੀ ਮੈਂ ਕਹਿ ਰਿਹਾ ਸੀ ਕਿ ਆਰਮੀ ਬੁਲਾਈ ਜਾਏ ਜਿਹੜਾ ਮੁੱਖ ਮੰਤਰੀ ਕਰ ਨਹੀਂ ਰਿਹਾ ਆਰਮੀ ਕੋਲੇ ਸਾਧਨ ਹੈ ਪਿੰਡਾਂ ਜਾ ਕੇ ਉਹਨਾਂ ਕੋਲ ਕਿਸ਼ਤੀਆਂ ਵੀ ਆਈਆਂ ਬੇੜੇ ਵੀ ਹੈ ਮੋਟਰ ਬੋਟਸ ਵੀ ਹੈ ਜਿੰਨਾ ਲੋਕਾਂ ਨੂੰ ਆਪਾਂ ਕੱਢ ਸਕੀਏ ਤੇ ਉਹਨਾਂ ਨੂੰ ਇਹ ਕੁਝ ਚੀਜ਼ਾਂ ਪਹੁੰਚਾ ਸਕੀਏ ਅੱਜ ਦੇਖ ਲਓ 15 ਦਿਨ ਹੋ ਗਏ ਸਰਕਾਰ ਕੁਝ ਨਹੀਂ ਕਰ ਰਹੀ ਐਨਫਲੇਸ਼ਨ ਚੁੱਪ ਬਠੀ ਹੈ ਅੱਜ ਜਿਹੜਾ ਜਿੰਨਾ ਵੀ ਲੋਕ ਅੱਜ ਆਪਣੇ ਕੋਲੋਂ ਕਰ ਰਹੇ ਆ ਵਕ ਵਕ ਸੰਸਥਾ ਆਪਣੇ ਕੋਲੋਂ ਕਰ ਰਹੀਆਂ ਐ ਐਸਜੀਪੀਸੀ ਕਰ ਰਹੀ ਹੈ ਸਰਕਾਰ ਨਹੀਂ ਕਰ ਰਹੀ ਇਹ ਫਰ ਸਰਕਾਰ ਦਾ ਤੇ ਫਿਰ ਵੀ ਬੇਨਤੀ ਕਰਦਾ ਕਿ ਸਰਕਾਰ ਨੂੰ ਕਿ ਇਹਦੇ ਚ ਕੋਈ ਈਗੋ ਨਹੀਂ ਹੈ ਕੋ ਜਿੱਦ ਨਾ ਕਰਕੇ ਤੁਸੀਂ ਆਪਣੀ ਜੰਮਰੀ ਸਮਾਲੋ ਸਾਹਿਬ ਇੱਕ ਕੁਰਸੀ ਦੇ ਨਾਲ ਪਿੰਡ ਰੱਤਰ ਛੱਡ ਉਹਦੇ ਵਿੱਚ ਗ੍ਰੰਥੀ ਸਿੰਘ ਦਾ ਪੂਰਾ ਦਾ ਪੂਰਾ ਕਾਰਜ ਜਿਹੜਾ ਉਹ ਜਿਮੀਦੋਦ ਹੋ ਗਿਆ ਮੈਂ ਕਈ ਗੁਰੂ ਘਰ ਦੇਖੇ ਆ ਮੈਂ ਕਈ ਜਗ੍ਹਾ ਤੇ ਦੇਖੇ ਆ ਗੁਰੂ ਘਰਾਂ ਚ ਵੀ ਪਾਣੀ ਚਲੇ ਗਿਆ ਪੂਰੀ ਹਾਲਾਤ ਇੱਥੇ ਬਹੁਤ ਮਾੜੀ ਹੈ ਮੈਂ ਤਾਂ ਤੁਹਾਡੇ ਰਾਹੀਂ ਪੰਜਾਬ ਦੀ ਇੰਡਸਟਰੀ ਐਸੋਸੀਏਸ਼ਨਸ ਨੂੰ ਜਾਦੇ ਵਪਾਰੀ ਐਸੋਸੀਏਸ਼ਨ ਨੂੰ ਸ਼ਹਿਰ ਦੇ ਲੋਕਾਂ ਨੂੰ ਬੇਨਤੀ ਕਰਦਾ ਜਿੰਦਾ ਜਿਹੜਾ ਜਿੰਨਾ ਮਰਜੀ ਸਾਧਨ ਹੋਏ ਕੁਛ ਦਾ ਕੁਛ ਸਹਾਇਤਾ ਕਰੋ ਉਹਨਾਂ ਕਿਸਾਨਾਂ ਦੀ ਗਰੀਬਾਂ ਦੀ ਜਿਨ੍ਹਾਂ ਨੇ ਮਿਹਨਤ ਕਰਕੇ ਆਪਾਂ ਨੂੰ ਅੰਨ ਦਿੱਤਾ ਅੱਜ ਲੋੜ ਹੈ ਸਾਰਿਆਂ ਦੀ ਅੱਜ ਸਾਰਿਆਂ ਦੀ ਆਪਾਂ ਮਦਦ ਕਰਨ ਦੀ ਤੇ ਐਸਜੀਪੀਸੀ ਕੋਲੇ ਜੇ ਕੋਈ ਸਮਾਨ ਭੇਜਣਾ ਕਿਸੇ ਨੇ ਦਰਬਾਰ ਸਾਹਿਬ ਭੇਜ ਦਿਓ ਐਸਜੀਪੀਸੀ ਕੋਲੇ ਭੇਜ ਦਿਓ ਅਸੀਂ ਇਨਸ਼ੋਰ ਕਰਾਂਗੇ ਕੀ ਸਾਰਾ ਜਸਮਾਨ ਆਪਣਿੱਸੇ ਤੇ ਲੋੜੋਂ ਉਥੇ ਪਹੁੰਚੇ ਨਾਲੇ ਅੱਜ ਮੈਂ ਲੋੜ ਵੀ ਹੈ ਅੱਜ ਇੱਕ ਹੋਰ ਵੀ ਬੇਨਤੀ ਕਰਦਾ ਹਾਂ ਸੈਂਟਰ ਸਰਕਾਰ ਨੂੰ ਪ੍ਰਧਾਨ ਮੰਤਰੀ ਨੂੰ ਕਿ ਇੱਕ ਕਰਤਾਰਪੁਰ ਸਾਹਿਬ ਦਾ ਲਾਂਘਾ ਖੋਲਾ ਜਾਏ ਕਿਉਂਕਿ ਗੁਰੂ ਘਰ ਚ ਵੀ ਉਥੇ ਬੜਾ ਪਾਣੀ ਆ ਗਿਆ ਸੀ ਸਾਰੀ ਕੌਮ ਚਾਹੁੰਦੀ ਸੀ ਕਿ ਆਪ ਸੇਵਾ ਕਰਨੀ ਪਰ ਮੈਨੂੰ ਇੱਕ ਗੱਲ ਦੀ ਖੁਸ਼ੀ ਹੈ ਕਿ ਜੋ ਪਾਕਿਸਤਾਨ ਦੀ ਸਰਕਾਰ ਹੈ ਉਹਨਾਂ ਨੇ ਇੱਕ ਪ੍ਰਾਇੋਰਟੀ ਕਰਕੇ ਮੈਂ ਵੀਡੀਓ ਵੀ ਦੇਖੀਆਂ ਉਹ ਸਫਾਈ ਉਹਨਾਂ ਨੇ ਪਾਣੀ ਕੱਢ ਕੇ ਇੱਕ ਸਪੈਸ਼ਲ ਸਫਾਈ ਦਾ ਪ੍ਰੋਗਰਾਮ ਕੀਤਾ ਪਰ ਫਿਰ ਵੀ ਸੰਗਤ ਆਪ ਜਾ ਕੇ ਉਤੇ ਸੇਵਾ ਕਰਨਾ ਚਾਹੁੰਦੀ ਹੈ ਤੇ ਲਾਂਗਾ ਜਰੂਰ ਖੁੱਲਣਾ ਚਾਹੀਦਾ। ਸੁਪੀਟ ਜੇ ਕੋਈ ਸਮਾਂ ਨਹੀਂ ਹੈ। ਉਹ ਜਿਹੜੀਆਂ ਅਵੇਲੇਬਲ ਨਹੀਂ ਕਰਵਾਈਆਂ ਜਿੰਨੇ ਖਾਸ ਕਰਕੇ ਐਸਪੀਸ ਨੇ ਕੱਲ ਮੰਗ ਕੀਤੀ ਸੀ ਲੇਕਿਨ ਇਹਨਾਂ ਵੱਲੋਂ ਨਹੀਂ ਉਹਨਾਂ ਨੂੰ ਮੈਂ ਉਹੀ ਬੇਨਤੀ ਕਰਦਾ ਪਤਾ ਨਹੀਂ ਕੀ ਜਿੱਦ ਫੜੀ ਬੈਠੇ ਐ। ਜਾਂ ਕੋਈ ਪਤਾ ਨਹੀਂ ਦਿਮਾਗ ਚ ਕੀ ਆਇਆ ਪਿਆ। ਆ ਇੱਕ ਮਿੰਟ ਦਾ ਕੰਮ ਐ। ਮਿੰਟ ਚ ਜੇ ਆਰਮੀ ਆ ਜਾਂਦੀ ਐ ਤੇ ਦੇਖੋ ਹਜ਼ਾਰਾਂ ਜਾਨਾਂ ਬਚ ਸਕਦੀਆਂ, ਜਾਨਵਰ ਬਚ ਸਕਦੇ, ਜਾਨਵਰ ਦੀ ਜਾਨਾਂ ਬਚ ਸਕਦੀਆਂ। ਪਰ ਮੈਂ ਕੁਝ ਕਹਿ ਨਹੀਂ ਸਕਦਾ ਜੇਬ। ਕਦੋਂ ਤੱਕ ਜਾਰੀ ਰਹਿਣਗੇ ਜੀ। ਸੋ ਇਹ ਸੰਨ ਸ਼੍ਰੋਮਣੀ ਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਜਿਨ੍ਹਾਂ ਨੇ ਕਿਹਾ ਕਿ ਜੇਕਰ ਸਮਾਂ ਰਹਿੰਦਿਆਂ ਆਰਮੀ ਨੂੰ ਇਹ ਕੰਮ ਸੌਂਪ ਦਿੱਤਾ ਜਾਂਦਾ ਤਾਂ ਜੋ ਇਹਨਾਂ ਨੁਕਸਾਨ ਬਾਰਡਰ ਬੈਟਾ ਦਾ ਹੋਇਆ ਹੈ ਇਹ ਕਦੀ ਵੀ ਨਹੀਂ ਸੀ ਹੋਣਾ